ਹੈਬੋਵਾਲ ਕਸਬੇ ਦੇ ਇਲਾਕੇ ਦੇ ਸਤਿਕਾਰਯੋਗ ਬਜ਼ੁਰਗ, ਮਾਵਾਂ, ਭੈਣਾਂ, ਨੌਜਵਾਨ ਵੀਰ, ਛੋਟੇ ਬੱਚੇ ਵੀ ਨਜ਼ਰ ਆ ਰਹੇ ਨੇ। ਬਹੁਤ ਬਹੁਤ ਤੁਹਾਡਾ ਪਹਿਲਾਂ ਤਾਂ ਧੰਨਵਾਦ ਕਿ ਤੁਸੀਂ ਇੰਨੀ ਭਾਰੀ ਗਿਣਤੀ 'ਚ ਸੋਮਵਾਰ ਨੂੰ, ਵਰਕਿੰਗ ਡੇ ਸੋਮਵਾਰ ਨੂੰ ਤੁਸੀਂ ਇੰਨੀ ਭਾਰੀ ਗਿਣਤੀ 'ਚ ਇਕੱਠੇ ਹੋਏ ਹੋ। ਇਹਦਾ ਮਤਲਬ ਸੰਜੀਵ ਅਰੋੜਾ ਨੂੰ ਹੁਣ ਕੈਂਡੀਡੇਟ ਨਾ ਕਹੋ, ਹੁਣ ਐਮਐਲਏ ਕਹਿਣ ਲੱਗ ਜਾਓ ਬਸ। ਕਿਉਂਕਿ ਕਹਿੰਦੇ ਆ ਨਾ, ਪਿੰਡ ਦਾ ਗਹਾਰਿਆਂ ਤੋਂ ਹੀ ਪਤਾ ਲੱਗ ਜਾਂਦਾ, ਸੋ ਬੱਦਲਵਾਈ ਤੋਂ ਹੀ ਪਤਾ ਲੱਗ ਜਾਂਦਾ ਕਿ ਕੀ ਮਾਹੌਲ ਹੈ। ਉਦੋਂ ਇਹ ਕਿਹਾ ਸੀ, ਰਾਜਨੀਤੀ ਕਰਨ ਨਹੀਂ, ਰਾਜਨੀਤੀ ਸਿਖਾਉਣ ਆਏ ਆ। ਇਹਨਾਂ ਦੀ ਵਜ੍ਹਾ ਕਰਕੇ, ਇੱਕ ਬੰਦੇ ਦੀ ਐਫਰਟ ਕਰਕੇ ਕਿੰਨਾ ਬਦਲ ਜਾਂਦਾ ਦੇਖੋ ਜ਼ਮਾਨਾ। ਅੱਜ ਵੱਡੀਆਂ ਵੱਡੀਆਂ ਪਾਰਟੀਆਂ ਦੇ ਮੈਨੀਫੈਸਟੋ 'ਚ ਸਕੂਲਾਂ ਤੇ ਹਸਪਤਾਲਾਂ ਤੇ ਬਿਜਲੀ ਦੀਆਂ ਗੱਲਾਂ ਹੋਣ ਲੱਗ ਗਈਆਂ। ਨਹੀਂ, ਪਹਿਲਾਂ ਹੁੰਦੀਆਂ ਹੀ ਨਹੀਂ, ਸਿਰਫ ਧਰਮ ਦੀਆਂ ਗੱਲਾਂ ਹੁੰਦੀਆਂ ਸੀ। ਉਹ ਤੁਹਾਨੂੰ ਲੜਾ ਦੂਗਾ, ਜੇ ਉਹ ਆ ਗਿਆ ਤੁਹਾਡੀ ਟੂਟੀ ਖੋਲ੍ਹ ਕੇ ਲੈ ਜਾਊਗਾ, ਜੇ ਉਹ ਆ ਗਿਆ ਤੁਹਾਨੂੰ ਮਾਰ ਦੂਗਾ, ਆਹੀ ਗੱਲਾਂ। ਇੱਕ ਬੰਦਾ ਆਇਆ, ਕਹਿੰਦਾ ਮੈਂ ਸਕੂਲ ਬਣਾਊਂਗਾ, ਜੇ ਵੋਟਾਂ ਪਾਉਣੀਆਂ ਮੈਨੂੰ ਪਾ ਦਿਓ, ਮੈਂ ਸਕੂਲ ਬਣਾਊਂ, ਮੈਂ ਹਸਪਤਾਲ ਬਣਾ ਦੂੰਗਾ, ਮੈਂ ਬਿਜਲੀ ਦੇ ਦੂੰਗਾ ਤੁਹਾਨੂੰ, ਮੈਂ ਰੋਜ਼ਗਾਰ ਦੇ ਦੂੰਗਾ ਬੱਚਿਆਂ ਨੂੰ। ਲੋਕ ਕਹਿੰਦੇ ਯਾਰ ਟੈਸਟ ਕਰਕੇ ਦੇਖ ਲੈਂਦੇ ਆ, ਵੀ ਕਹਿੰਦੇ ਹੋਇਆ ਤਾਂ ਹੈ ਨਹੀਂ ਇਦਾਂ, ਚੱਲ ਇਹਨੂੰ ਵੀ ਚੈੱਕ ਕਰਕੇ ਦੇਖ ਲੈਂਦੇ ਆ। ਤੇ 10 ਸਾਲ ਦਿੱਲੀ 'ਚ ਸਰਕਾਰ, ਉਹ ਤੋਂ ਬਾਅਦ ਪੰਜਾਬ। ਤੇ ਤੁਸੀਂ ਦੱਸੋ, ਪੰਜਾਬ ਦੇ ਵਿੱਚ 3 ਸਾਲ ਹੋ ਗਏ ਜੀ, ਅੱਜ 17 ਹੋ ਗਈ ਨਾ, ਕੱਲ੍ਹ 3 ਸਾਲ ਹੋ ਗਏ ਆਪਣੀ ਸਰਕਾਰ ਨੂੰ, ਆਪਣੀ ਸਰਕਾਰ ਨੂੰ, ਨਾਟ ਮੇਰੀ ਸਰਕਾਰ, ਨਾਟ ਕੇਜਰੀਵਾਲ ਦੀ ਸਰਕਾਰ, ਆਪਣੀ ਸਰਕਾਰ, ਸਾਰਿਆਂ ਦੀ ਆਪਣੀ ਸਰਕਾਰ, 3 ਸਾਲ ਹੋ ਗਏ। ਪਹਿਲਾਂ ਤਾਂ ਬਿਜਲੀ ਦਾ ਬਿੱਲ ਆਇਆ ਕਿਸੇ ਨੂੰ? ਜ਼ੀਰੋ ਵਾਲੇ ਹੱਥ ਖੜ੍ਹਾ ਕਰੋ, ਜ਼ੀਰੋ ਵਾਲੇ। ਸਰ, ਇੱਕ ਟੋਲ ਪਲਾਜ਼ਾ ਰਹਿ ਗਿਆ, ਸਿਰਫ ਇੱਕ ਰਹਿ ਗਿਆ, ਉਹਦੇ ਤੇ ਵੀ ਮੇਰੀ ਨਜ਼ਰ ਆ ਹੁਣ। 17 ਟੋਲ ਪਲਾਜ਼ੇ ਬੰਦ ਕਰਤੇ, 62 ਲੱਖ ਰੁਪਈਆ ਪਰ ਡੇ ਪੰਜਾਬ ਦਾ ਬਚ ਰਿਹਾ ਜੀ।
ਨੋਟਿਸ ਭੇਜਤਾ ਆ ਜਿਹੜਾ ਜਗਰਾਉਂ ਨੂੰ ਜਾਂਦਾ ਹੈ, ਲਾਡੋਵਾਲ ਵਾਲਾ ਉਹ ਨੈਸ਼ਨਲ ਹਾਈਵੇ ਦਾ, ਉਹਨਾਂ ਦਾ ਬਸ ਉਹੀ ਰਹਿ ਗਿਆ। ਆ ਜਿਹੜਾ ਇੱਕ ਇੱਥੋਂ ਨਹੀਂ ਜਾਂਦਾ ਜਗਰਾਉਂ ਤੋਂ ਨਕੋਦਰ ਨੂੰ, ਉਹਨਾਂ ਨੂੰ ਭੇਜਤਾ ਨੋਟਿਸ ਵੀ ਭਾਈ ਜਾਂ ਤਾਂ ਆਪਦਾ ਕੰਟਰੈਕਟ ਪੂਰਾ ਕਰੋ, ਨਹੀਂ ਆਪਣਾ ਬਿਸਤਰਾ ਗੋਲ ਕਰੋ ਭਾਈ। ਸਤਿ ਸ਼੍ਰੀ ਅਕਾਲ। ਕਿਹਨੇ ਦਿੱਤੇ ਸੀ ਇਹ ਟੋਲ ਪਲਾਜ਼ੇ? ਕਾਂਗਰਸੀਆਂ ਨੇ ਤੇ ਅਕਾਲੀਆਂ ਨੇ। ਲਈ ਚਲੋ, 496 ਦਿਨਾਂ ਦੀ ਹੈ ਐਕਸਟੈਂਸ਼ਨ ਮੰਗਦੇ ਸਰ, 496 ਦਿਨ ਹੋਰ ਦੇ ਦਿਓ ਜੀ। ਇਹ ਨਾ, ਇਹ ਜਿਹੜੇ ਕੰਪਨੀ ਵਾਲੇ ਨਾ, ਇਹ ਟੋਲ ਪਲਾਜ਼ੇ ਵਾਲੇ ਬਹੁਤ ਤੇਜ਼ ਬੰਦੇ ਨੇ। ਇਹ ਸਾਲ ਜਾਂ ਮਹੀਨੇ ਨਹੀਂ ਮੰਗਦੇ, ਇਹ ਦਿਨ ਕਹਿੰਦੇ ਨੇ। 496 ਦਿਨ। ਮੈਂ ਕਿਹਾ ਜੋੜਿਓ ਭਲਾ ਕਿੰਨੇ ਕੁ ਬਣ ਗਏ ਸਾਲ। 365 ਦਿਨ ਦਾ ਸਾਲ ਹੈ ਜੀ, ਉਹ ਤਾਂ 1.5 ਸਾਲ ਮੰਗੀ ਜਾਂਦੇ, 2 ਸਾਲ ਮੰਗੀ ਜਾਂਦੇ ਆ। ਮੈਂ ਕਿਹਾ ਕੋਈ 2 ਸਾਲ ਕਹਿੰਦੇ। ਮੈਂ ਕਿਉਂ? ਕਹਿੰਦੇ ਜੀ ਇੱਕ ਤਾਂ ਕਰੋਨਾ, ਇੱਕ ਕਿਸਾਨ ਅੰਦੋਲਨ। ਮੈਂ ਕਰੋਨਾ ਕੁਦਰਤ ਦੀ ਪ੍ਰੋਬਲਮ ਹੈ, ਉਹ ਤਾਂ ਸਾਰਿਆਂ ਤੇ ਆਇਆ ਸੀ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਕਿਸਾਨਾਂ ਦੀ ਮੋਦੀ ਦੀ ਪ੍ਰੋਬਲਮ ਹੈ, ਉਹ ਕਿਹੜਾ ਮੈਂ ਲੈ ਕੇ ਆਇਆ। ਤੇ ਸਾਨੂੰ ਕਾਹਦੇ ਵਾਸਤੇ ਤੁਸੀਂ ਪਾਈ ਜਾਂਦੇ ਹੋ ਵੀ ਡੈਮੇਜ? ਕਿਸਾਨਾਂ ਦੀਆਂ ਸਮੱਸਿਆਵਾਂ ਮੋਦੀ ਦੀਆਂ ਨੇ, ਮੋਦੀ ਹੱਲ ਕਰ ਦੇ, ਅਸੀਂ ਕਰ ਲਾਂਗੇ। ਅਸੀਂ ਤਾਂ ਨਾਲ, ਅਸੀਂ ਤਾਂ ਹਮੇਸ਼ਾ ਹੀ ਹਮੇਸ਼ਾ ਕਿਸਾਨਾਂ ਦੇ ਬਰਾਬਰ ਖੜਦੇ ਹਾਂ, ਨਾਲ ਖੜਦੇ ਹਾਂ। ਨਹੀਂ ਤਾਂ ਸੀਟ ਤਾਂ ਆਪਣੀ ਹੋਈ ਆ, ਸੀਟ ਤਾਂ ਜਿੱਤੇ ਹੀ ਹੋਏ ਆ। ਹੁਣ ਆਸ਼ੂ ਹੋਰਾਂ ਨੇ ਕੰਨ ਚੱਕ ਰੱਖੇ ਨੇ, ਲੈ ਕਹਿੰਦੇ ਸਾਡਾ ਕੰਮ ਬਣ ਜੂ। ਇਹ ਕਿਸੇ ਦੀ ਮੌਤ ਚੋਂ ਆਪਦਾ ਕੰਮ ਹੀ ਭਾਲਦੇ ਆ। ਜਿਸ ਦਿਨ ਹਜੇ ਸੰਸਕਾਰ ਵੀ ਨਹੀਂ ਹੋਇਆ ਸੀ, ਉਸੇ ਦਿਨ ਪੁੱਛਣ ਲੱਗ ਗਏ ਸੀ, ਕਹਿੰਦੇ ਕਾਂਗਰਸੀ ਤੇ ਬੀਜੇਪੀ ਵਾਲੇ, ਇੱਥੋਂ ਕੌਣ ਕਰੀਏ, ਇੱਥੋਂ ਕੌਣ। ਇਹ ਤਾਂ ਸਿਵਾ ਨਹੀਂ ਠੰਡਾ ਹੋਣ ਦਿੰਦੇ ਵੀਰੋ, ਇਹ ਤਾਂ ਤਿਆਰ ਹੀ ਬੈਠੇ ਨੇ ਬਈ। ਪ੍ਰਮਾਤਮਾ ਸਾਹਾਂ ਦਾ ਕੀ ਪਤਾ ਹੈ, ਹੈਨਾ, ਆਵੇ ਨਾ ਆਵੇ। ਪਰ ਹੈਬੋਵਾਲ ਵਾਲਿਓ, ਮੈਂ ਰਗ ਰਗ ਜਾਣਦਾ, ਮੈਂ ਇੱਥੇ ਬਾੜੇ ਵਾਲੀ ਰਿਹਾ, ਮੈਂ ਨਾਲ ਹੀ ਇੱਥੇ ਨਾਲ ਹੀ ਹੈ ਨਹਿਰ ਦੇ ਆਪਣਾ ਆਦਰਸ਼ ਕਲੋਨੀ, ਜੰਗਲਾਤ ਮਹਿਕਮੇ ਦੇ ਬੈਕ ਸਾਈਡ ਤੇ, ਜਿੱਥੇ ਜੰਗਲਾਤ ਮਹਿਕਮਾ, ਇੱਧਰ ਭਾਈ ਰਣਧੀਰ ਸਿੰਘ ਨਗਰ ਆ ਗਿਆ, ਇੱਧਰ ਜੰਗਲਾਤ ਮਹਿਕਮਾ, ਨਾਲ ਹੀ ਆਦਰਸ਼ ਕਲੋਨੀ। ਤੇ ਉੱਥੇ ਤਾਂ ਆਇਆ ਸੀ 1992 ਚ। 1992 ਚ ਇੱਕ 17 ਸਾਲ ਦਾ ਬੱਚਾ ਆਇਆ ਸੀ ਇੱਥੇ। ਇਸ ਸ਼ਹਿਰ ਨੇ, ਇਹ ਕਰਮ ਭੂਮੀ ਹੈ ਮੇਰੀ, ਇਸ ਸ਼ਹਿਰ ਨੇ ਮੈਨੂੰ ਰੋਟੀ ਲਾਇਆ, ਇਸ ਸ਼ਹਿਰ ਤੋਂ ਮੈਨੂੰ ਮਸ਼ਹੂਰੀ ਮਿਲੀ। ਕਿੱਥੇ ਸੋਚਿਆ ਸੀ ਮੁੱਖ ਮੰਤਰੀ ਜਾਂ ਹੋਰ, ਇਹ ਤਾਂ ਸਾਡੇ ਤਾਂ ਜੀ ਦਿਮਾਗ 'ਚ ਹੀ ਨਹੀਂ ਆਉਂਦਾ ਇਹੋ ਜਿਹਾ ਕੁਝ। ਅਸੀਂ ਤਾਂ ਮੱਝਾਂ ਦੀਆਂ ਪੂਛਾਂ ਫੜ ਕੇ ਤਾਂ ਟੋਭਿਆਂ 'ਚ ਤਾਰੀਆਂ ਲਾਉਣ ਸਿੱਖੇ ਆ ਜੀ, ਅਸੀਂ ਕਿੱਥੋਂ ਮੁੱਖ ਮੰਤਰੀ।
ਪਤਾ ਨਹੀਂ ਕਿੱਥੋਂ ਕੀ ਕੀ ਸੁਣਾਈ ਜਾਂਦੇ ਆ। ਉਹ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ, ਉਹ ਕਿੱਥੇ ਸ਼੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ, ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ। ਮੈਂ ਚਲੋ ਸੁਣਾਂਗੇ ਜੀ, ਦੇਸ਼ ਦਾ ਪ੍ਰਧਾਨ ਮੰਤਰੀ, ਸਾਡਾ ਵੀ ਫਰਜ਼ ਬਣਦਾ ਸੁਣੀਏ। ਉਹ ਕਹਿੰਦਾ ਵੀ बहनों भाइयो, इसरो से, ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ ਜਿਹੜੀ ਸ਼੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ। इसरो से मेरा पुराना नाता है। ਮੈਂ ਕਿਹਾ ਯਾਰ ਐਡਾ ਗੱਪ, ਅੱਠਵੀਂ ਦੀ ਡਿਗਰੀ ਨਹੀਂ ਲੱਭ ਰਹੀ, ਗੱਲਾਂ ਇਸਰੋ ਦੀਆਂ ਕਰ ਰਿਹਾ ਹੈ। ਪੁਰਾਣਾ ਨਾਤਾ ਕਿਵੇਂ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ, ਇਹ ਬੰਦਾ ਤਾਂ ਜੁਗਾੜੀ ਹੈ। ਮੈਂ ਕਿਹਾ ਜੋੜੂ ਹੁਣ ਇਹ ਕਿਵੇਂ? ਦੱਸੋ ਜੀ ਕਿਵੇਂ इसरो से पुराना नाता? ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था, अब तू इसरो में बैठ, अब इसरो में, अब इसरो में, इसलिए इसरो से मेरा पुराना नाता। ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ। ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਉਹ ਮੈਂ ਕਿਹਾ ਇਹ ਝੱਲਣੇ ਪੈ ਰਹੇ ਨੇ ਹੁਣ, ਦੇਖ ਲਓ ਤੁਸੀਂ। ਉਹ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਪੈ ਰਹੀਆਂ ਨੇ। ਜੋ ਬੀਜੇਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲੱਗਦੇ ਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ, ਇਹਨੂੰ ਅੰਦਰ ਕਰਾਂਗੇ, ਇਹਨੂੰ ਬਾਹਰ ਕਰਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ। ਦੱਸੋ ਜੀ ਵਿਗਾੜ ਕੀ ਦਿੱਤਾ ਜਨਾਬ ਅਸੀਂ? ਸਾਨੂੰ ਲੋੜ ਕੀ ਸੀ ਜੇ ਇਹ ਚੱਜ ਦੇ ਨਿਕਲ ਆਉਂਦੇ? ਜੇ ਇਹ ਚੱਜ ਦੇ ਨਿਕਲ ਆਉਂਦੇ ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, ਸੰਜੀਵ ਅਰੋੜਾ ਵਧੀਆ ਆਪਦੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਕੋਈ ਸਾਡਾ ਵਕੀਲ ਸੀ। ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤੜਕੇ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਬਾਜਵੇ ਹੋਰੀਂ, ਉਹ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੀ ਕਰੀਏ ਜੀ ਹੁਣ ਦੱਸੋ, ਮੈਂ ਮਾੜਾ ਕੀ ਕਰਤਾ ਸੀ? ਬਸ ਤੜਕੇ ਹੀ ਲੱਗ ਜਾਂਦੇ ਭਗਵੰਤ ਮਾਨ, ਨਾ ਨਾ ਨਾ। ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਂ ਲੈ ਦਿਓ, ਚੀਕ ਮਾਰਦੇ ਆ, ਨਾ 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 ਨਾ, ਉਹਨਾਂ ਦੀ ਗੱਲ ਨਾ ਕਰੋ, ਲੈ, ਲੈ, ਲੈ। ਕਿਉਂਕਿ ਅਸੀਂ ਸੱਚ ਬੋਲਦੇ ਹਾਂ, ਕਿਉਂਕਿ ਅਸੀਂ ਭੇਤ ਖੋਲਦੇ ਹਾਂ, ਤਾਂ ਕਰਕੇ ਡਰਦੇ ਆ। 3 ਸਾਲ ਹੋ ਗਏ ਸਰਕਾਰ ਬਣੀ ਨੂੰ, 1 ਰੁਪਈਏ ਦਾ ਇਲਜ਼ਾਮ ਨਹੀਂ। ਕੋਈ ਹੈਗਾ? ਕੋਈ ਇਦੂੰ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ, ਦੱਸ ਮੈਨੂੰ ਕੀ ਸਮੱਸਿਆ ਹੈ, ਦੱਸ ਕਿਹੜੇ ਪਿੰਡ ਦੀ ਸਮੱਸਿਆ ਹੈ, ਦੱਸ ਕਿਹੜੇ ਸੀਵਰੇਜ ਦੇ ਢੱਕਣ ਦੀ ਸਮੱਸਿਆ ਹੈ? ਇਹ ਉਹੀ ਬੋਲ ਸਕਦਾ ਜਿਹਦਾ ਜਿਗਰਾ ਹੋਵੇ ਜੀ, ਜਿਹਦੇ ਅੰਦਰ ਸੱਚ ਹੋਵੇ। ਗੁਰੂ ਨਾਨਕ ਸਾਹਿਬ ਨੇ ਸੱਚ ਨੂੰ ਹੀ ਤਾਂ ਲਿਖਿਆ। ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੇ ਤਾਂ ਕਿਹਾ ਹੀ ਇਹ ਹੈ ਕਿ ਸੱਚ ਤੋਂ ਵੱਡਾ ਕੋਈ ਕੋਈ ਤੱਥ ਹੀ ਹੈ ਨਹੀਂ ਧਰਤੀ ਤੇ। ਸੋ ਆਪਾਂ ਨਾਨਕ ਲੇਵਾ ਸੰਗਤ ਆ, ਆਪਾਂ ਸੱਚ ਦੇ ਪਿੱਛੇ ਹੀ ਜਾਣਾ। ਜੇ ਸੱਚੇ ਲੱਗਦੇ ਆ ਤਾਂ ਵੋਟ ਪਾ ਦਿਓ। ਜੇ ਤੁਹਾਨੂੰ ਸਾਡੀ ਨੀਅਤ 'ਚ 3 ਸਾਲਾਂ 'ਚ ਖੋਟ ਲੱਗਿਆ ਕੋਈ, ਨਾ ਪਾਇਓ ਭਾਈ। ਫਿਰ ਕੌਣ ਆ? ਉਹੀ ਆਉਣਗੇ। ਉਹ ਆਸ਼ੂ, ਲੈ ਦੱਸੋ, ਹੁਣ ਆਸ਼ੂ ਦੀ ਗੱਲ ਕਰੀਏ ਜਾਂ ਨਾ ਕਰੀਏ? ਹੈਂ? ਦੁਖੀ ਕੀਤੇ ਫੇਰ ਕਹਿੰਦਾ ਮੈਂ ਖੜੂੰ ਹੁਣ। ਹੱਦ ਹੈ ਯਾਰ, ਬੱਸ ਕਰੋ ਯਾਰ, ਰਿਟਾਇਰ ਹੋ ਜਾਓ। ਹਾਂ, ਉਹ ਆ ਗਿਆ, ਆ ਗਿਆ ਆਪਣਾ, ਆ ਗਿਆ। ਰਜਿਸਟਰੀਆਂ ਵਾਲਾ ਜਿਹੜਾ ਮੁੱਦਾ ਆ ਗਿਆ, ਉਹ ਪੁਰਾਣਾ ਮੁਸ਼ਤਰਕਾ ਖਾਤੇ ਨੇ, ਕਰਾਂਗੇ। ਮੈਂ ਕਿਹਾ ਜੀ, ਤੁਸੀਂ ਆਰਾਮ ਨਾਲ ਦੱਸ ਦਿਓ, ਬੜੇ ਪਿਆਰ ਨਾਲ ਦੱਸ ਦਿਓ, ਆਪਾਂ ਕਰਾਂਗੇ, ਬਿਠਾਉਨੇ ਆ। ਮੈਂ ਆਉਂਗਾ, ਮੈਨੂੰ ਇੱਥੇ ਆਉਣਾ ਪਿਆ ਮੈਂ ਆਉਂਗਾ, ਨਹੀਂ ਤੁਹਾਨੂੰ ਬੁਲਾਉਂਗਾ। ਜਿਹੜਾ ਪੁਰਾਣੇ ਮੁਸ਼ਤਰਕਾ ਖਾਤੇ ਨੇ ਉਹਨਾਂ ਦਾ ਆਪਾਂ ਹੱਲ ਕਰਾਂਗੇ। ਯਾਰ ਦੇਖੋ, ਜਾਂ ਤਾਂ ਕਹੋ ਨਾ 3 ਸਾਲਾਂ 'ਚ ਮੈਂ ਰੋਕ ਲਿਆ, ਉਹਨਾਂ ਨੇ ਪੁਆੜੇ ਪੁਆਏ ਹੋਏ ਆ, 70 ਸਾਲ ਦੇ ਕੰਡੇ ਬੀਜੇ ਹੋਏ ਚੁਗਣੇ ਸਾਨੂੰ ਪੈ ਰਹੇ ਨੇ। ਨਸ਼ਿਆਂ ਵਿਰੁੱਧ ਹੋ ਗਿਆ ਨਾ ਕੰਮ ਸ਼ੁਰੂ। ਇਹ ਕੋਈ ਅੱਜ ਤੋਂ ਸ਼ੁਰੂ ਨਹੀਂ ਹੋਇਆ ਵੀ ਪਰਸੋਂ ਤੋਂ ਜਾਂ ਹਫ਼ਤੇ ਤੋਂ, ਨਾ, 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 ਨਾ। ਇਹਦੇ ਵਾਸਤੇ ਸਾਨੂੰ 1.5-2 ਸਾਲ ਲੱਗ ਗਏ ਪਲੈਨਿੰਗ ਬਣਾਉਂਦਿਆਂ ਨੂੰ ਕਿ ਓਕੇ, ਸਪਲਾਈ ਤਾਂ ਰੋਕ ਦਾਂਗੇ, ਪਰ ਜਦੋਂ ਸਪਲਾਈ ਰੋਕਤੀ ਤਾਂ ਜਿਹੜੇ ਮੁੰਡੇ ਐਡਿਕਟਡ ਨੇ, ਮੈਂ ਮਰੀਜ਼ ਹੀ ਕਹੂੰਗਾ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਗਲਤ ਸੰਗਤ 'ਚ ਪੈ ਗਏ ਜਾਂ ਕਿਸੇ, ਜਦੋਂ ਸਪਲਾਈ ਰੁਕ ਗਈ, ਉਹ ਤੜਫਣਗੇ। ਤੜਫਣਗੇ ਤਾਂ ਉਹਨੂੰ ਕਹਿੰਦੇ ਆ ਇੰਗਲਿਸ਼ 'ਚ, ਮੈਡੀਕਲ ਭਾਸ਼ਾ 'ਚ ਵਿਦਡਰਾਅਲ ਸਿੰਪਟਮਸ। ਜਦੋਂ ਵਿਦਡਰਾਅਲ ਸਿੰਪਟਮਸ ਆਉਣਗੇ, ਉਹਨਾਂ ਦਾ ਕੀ ਕਰਾਂਗੇ? ਕਿੱਥੇ ਲੈ ਕੇ ਜਾਵਾਂਗੇ ਉਹਨਾਂ ਨੂੰ? ਕੀ ਕਰਾਂਗੇ? ਤੜਫਣਗੇ ਉਹ ਤਾਂ ਮਤਲਬ ਹਜ਼ਾਰਾਂ ਮੁੰਡੇ ਹਰੇਕ ਪਿੰਡ ਚੋਂ ਨਿਕਲੇ ਆਉਣਗੇ, ਦੋ ਦੋ, ਚਾਰ ਚਾਰ, ਪੰਜ ਪੰਜ, ਜਿਹੜੇ ਵਿਚਾਰੇ ਮਰੀਜ਼ ਨੇ। ਅਸੀਂ ਪਹਿਲਾਂ ਰੀਹੈਬ ਸੈਂਟਰ ਬਣਾਏ, ਉਹ ਓਟ ਕਲੀਨਿਕ ਬਣਾਏ, ਉੱਥੇ ਦਵਾਈਆਂ 3-3, 4-4 ਮਹੀਨੇ ਨੇ ਭੇਜੀਆਂ। ਉਸ ਤੋਂ ਬਾਅਦ ਪੁਲਿਸ ਨੂੰ ਕਿਹਾ ਬਦਲੀਆਂ ਕਰੋ, ਹੌਲਦਾਰ, ਮੁਨਸ਼ੀ 20-20 ਸਾਲ ਤੋਂ ਉੱਥੇ ਹੀ ਯਾਰੀਆਂ, ਉੱਥੇ ਹੀ ਰਿਸ਼ਤੇਦਾਰੀਆਂ, ਚੱਕ ਕੇ ਮੂਨਕ ਵਾਲੇ ਨੂੰ ਮਾਰੋ ਪਠਾਨਕੋਟ, ਉਹ ਪਠਾਨਕੋਟ ਵਾਲੇ ਨੂੰ ਸਿੱਟੋ ਫਾਜ਼ਿਲਕਾ, ਫਾਜ਼ਿਲਕਾ ਵਾਲੇ ਨੂੰ ਮਾਰੋ ਤਰਨ ਤਾਰਨ, ਤਰਨ ਤਾਰਨ ਨੂੰ ਸਿੱਟੋ ਮੋਹਾਲੀ, ਕਰਕੇ ਬਦਲੀਆਂ। ਉਹ ਤੋਂ ਬਾਅਦ ਇਹ ਕੰਮ ਕਰਤਾ। ਉਹ ਤਾਂ ਸਾਨੂੰ ਟਰੈਕ ਵੀ ਕਰ ਲਿਆ ਸੀ ਪਹਿਲਾਂ ਵੀ ਕਿਹੜੇ ਕਿਹੜੇ ਇਲਾਕੇ ਨੇ ਜਿੱਥੇ ਨਸ਼ਾ, ਹੈਬੋਵਾਲ 'ਚ ਨਸ਼ਾ ਵਿਕਦਾ ਹੈ। ਅੱਜ ਰਾਤ ਨੂੰ ਦੇਖੋ ਕੀ ਹੁੰਦਾ।
ਵੈਸੇ ਮੈਨੂੰ ਦੱਸਣਾ ਨਹੀਂ ਚਾਹੀਦਾ, ਪਰ ਪਹਿਲੀ ਨਾ ਭੱਜ ਜਾਣ ਉਹ। ਚਲੋ ਭੱਜ ਹੀ ਜਾਣ ਯਾਰ, ਭੱਜ ਜਾਣ ਯਾਰ, ਸਾਡਾ ਖਹਿੜਾ ਛੱਡੋ ਯਾਰ, ਭੱਜੋ ਯਾਰ, ਖਹਿੜਾ ਛੱਡੋ ਸਾਡਾ ਯਾਰ, ਠੀਕ ਹੈ। ਸੋ ਸਾਨੂੰ ਸਾਰੇ ਅਸੀਂ ਸਪੋਰਟਡ, ਸਾਰਾ ਵੈਲ ਪਲੈਨਡ, ਤੇ ਅਸੀਂ ਤੁਹਾਡੇ ਹੱਕ 'ਚ ਹਾਂ। ਚੋਣ ਨਿਸ਼ਾਨ ਹੀ ਇਹੋ ਜਿਹਾ ਜਿਹੜਾ ਸਫਾਈ ਕਰਦਾ ਜੀ। ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਦੀ ਅਗਵਾਈ 'ਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਜੀ। ਬੋਲੇ ਸੋ ਨਿਹਾਲ।